ਕੋਈ ਹੈ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਨ ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ ਸਾਨੂੰ ਖੋਣ ਫੋਣਾਂ ਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਕਰਾਈਆਂ ਨੇ ਅੱਗੇ ਵੀ ਨਹਿਮ ਜਾਰੀ ਰਹੇਗੀ ਹਾਂ ਜੀ ਹਾਂ ਜੀ ਜਾਰੀ ਰਹੇਗੀ ਜੀ ਜਾਰੀ ਰਹੇਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਕੀ ਕਹਿਣਾ ਚਾਹੋ ਤੇ ਕਿ ਬਾਜ਼ਾਰਾਂ ਦੇ ਵਿੱਚ ਇਹ ਸਟਕਾ ਦੇ ਗੱਡੀਆਂ ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਥਲਾ ਆ ਉਹਥੇ ਪਾਰਕਿੰਗ ਚ ਚਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉਥੇ ਵੀ ਜਗ੍ਹਾ ਹੈਗੀ ਉਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜੜੀਆਂ ਨਾ ਲਾਓ ਇਹ ਸ਼ੁਰੂਆਤ ਕੀਤੀ ਹੈ ਜੀ ਕੋਲਰ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਜੀ ਤੇ ਇਹ ਇਹ ਮੈਨੂੰ ਅੱਗੇ ਜਾਰੀ ਇਹ ਕਿੱਥੇ ਰੱਖੋਗੇ ਇਹ ਇਦਾਂ ਹੀ ਜਾਰੀ ਰਹਿਗੇ ਜਿਵੇਂ ਜੋਗਾ ਐਸਐਸਪੀ ਸਾਹਿਬ ਦੀ ਹਦਾ ਅਨਸਾਰ ਇਹ ਇਦਾਂ ਹੀ ਜਾਰੀ ਹੋਊਗਾ ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਂਦੇ ਨੇ ਵੀ ਸਾਡਾ ਮੜਾ ਮੋਟਾ ਸਾਥ ਦਿਓ ਤੇ ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਆਉਂਦੇ ਓਏ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਣ ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ ਸਾਨੂੰ ਕੋਣ ਫੋਨ ਆਉਂਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਰਾਈਆਂ ਅੱਗੇ ਵੀ ਮੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜਾਰੀ ਰਹੇਗਾ ਜੀ ਜਰਮਾਨਾ ਵੀ ਪਏਗਾ ਹਾਂ ਪਏਗਾ ਜੀ ਪਏਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਰਕਾ ਕੀ ਕਹਿਣਾ ਚਾਹੋ ਕਿ ਜੋ ਬਾਜ਼ਾਰਾਂ ਦੇ ਵਿੱਚ ਇਹ ਸੜਕਾਂ ਤੇ ਗੱਡੀਆਂ ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਤਾ ਖਲਾ ਆ ਉੱਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ ਇਹ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਉਂਦੇ। ਇਹ ਸ਼ੁਰੂਆਤ ਕੀਤੀ ਇਹਦੀ ਇੱਕ ਕੋਲ ਨਾਲ। ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਜੀ। ਅੱਗੇ ਇਹ ਮੈਮ ਨੂੰ ਅੱਗੇ ਜਾਰੀ ਇਹ ਦੇਖੋਗੇ। ਇਹ ਇਦਾਂ ਹੀ ਯਾਰੀ ਰਹੇਗੀ ਜਿਵੇਂ ਮਨਜੋਗਾ ਐਸਐਸਪੀ ਸਾਹਿਬ ਦੀ ਹਦਾ ਅਨਸਾਰ ਇਹ ਇਦਾਂ ਹੀ ਯਾਰੀ ਰਹੂਗੀ। ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਭਈ ਸਾਡਾ ਮਾੜਾ-ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਉਂਦੇ। ਓਏ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਨ ਚ ਪਰੇਸ਼ਾਨੀਆਂ ਆਂਦੀ ਐ ਤੇ ਟ੍ਰੈਫਿਕ ਜਾਮ ਹੁੰਦੀ ਐ ਸਾਨੂੰ ਖੋਣ ਫੋਣਾਂ ਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ ਅੱਗੇ ਵੀ ਮੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜੀ ਜਾਰੀ ਰਹੇ ਰੋਡ ਦੇ ਨਜ਼ਰ ਜਨਰਮਾ ਵੀ ਪਏਗਾ ਹਾਂ ਪਏਗਾ ਜੀ ਪਏਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਤਾਂ ਕੀ ਕਹਿਣਾ ਚਾਹੋ ਕਿ ਤੇ ਬਾਜ਼ਾਰਾਂ ਦੇ ਵਿੱਚ ਇਹ ਸੜਕਾਂ ਦੇ ਗੱਡੀ ਆ। ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਧਰਨੂ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਥਲਾ ਆ ਉੱਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ। ਇਹ ਸ਼ੁਰੂਆਤ ਕੀਤੀ ਹੈ ਦੀ ਇੱਕ ਕੋਲ ਨਾਲ। ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਜੀ। ਅੱਗੇ ਇਹ ਮੈਨੂੰ ਅੱਗੇ ਜਾਰੀ ਰੱਖੋਗੇ? ਇਹ ਇਦਾਂ ਹੀ ਜਾਰੀ ਰਹਿਗੇ ਜੀ ਮਨਜੋਗਿਆ ਐਸਐਸਪੀ ਸਾਹਿਬ ਦੀ ਨਾਲ ਤਾਂ ਅਨਸਾਰ ਇਹ ਇਦਾਂ ਹੀ ਜਾਰੀ ਰੋਗੇ। ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਉਂਦੇ ਓਏ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੁਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਣ ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ ਸਾਨੂੰ ਕੋਣ ਫੋਨਾਂ ਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਕਰਾਈਆਂ ਨੇ ਅੱਗੇ ਵੀ ਮੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜਾਰੀ ਰਹੇਗਾ ਜਰੂਰ ਵੀ ਜਾਨਣ ਜੁਰਮਾਨਾ ਵੀ ਪਏਗਾ ਹਾਂ ਪਏਗਾ ਜੀ ਪਏਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਕੀ ਕਹਿਣਾ ਚਾਹੋ ਕਿ 50 ਦੇ ਵਿੱਚ ਸੜਕਾਂ ਤੇ ਗੱਡੀਆਂ ਬਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਤਲਾ ਆ ਉੱਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ ਇਹ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾਲ ਲਾਉਂਦੇ ਰਾਤ ਸ਼ੁਰੂਆਤ ਕੀਤੀ ਹੈ ਦੀ ਟੋਲ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਅੱਗੇ ਇਹ ਮੈਨੂੰ ਅੱਗੇ ਜਾਰੀ ਇਹ ਕਿਹ ਰੱਖੋਗੇ ਇਹ ਇਦਾਂ ਹੀ ਯਾਰੀ ਰਹੇਗੀ ਜਿਵੇਂ ਮਨਜੋਗ ਐਸਐਸਪੀ ਸਾਹਿਬ ਦੀ ਹਦਾਤ ਅਨਸਾਰ ਇਹ ਇਦਾਂ ਹੀ ਯਾਰੀ ਰਹੂਗੀ ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਂਦੇ ਨੇ ਵੀ ਸਾਡਾ ਮੜਾ ਮੋਟਾ ਸਾਥ ਦਿਓ ਤੇ ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਲਾਉਂਦੇ ਓਕੇ